ਅੱਜ ਜਿਹੜਾ ਇਹ ਭੁੰਸੀ ਪਿੰਡ ਆ, ਇਹ ਮਹੱਲਾ ਆ, ਇਹ ਸਾਡੇ ਹੌਟਸਪੌਟ ਆ। ਅੱਜ ਇਹਦਾ ਕਾਰਡਨ ਕਰਕੇ ਸਰਚ ਕੀਤੀ ਗਈ ਆ। ਇਹ ਕਾਰਡਨ ਤੇ ਸਰਚ ਦੇ ਵਿੱਚ ਕਰੀਬ 5 ਜੀਓ ਆਫੀਸਰ ਸਾਹਿਬਾਨਾਂ ਨੇ, 100 ਦੇ ਕਰੀਬ ਬਾਕੀ ਮੁਲਾਜ਼ਮਾਂ ਨੇ ਭਾਗ ਲੈ ਰਹੇ ਆ ਤੇ ਹਰੇਕ ਜਿਹੜੀ ਇਹਦੀ ਆ ਪ੍ਰੋਪਰ ਜਿਹੜਾ ਹਰੇਕ ਗਲਤ ਅਨਸਰ ਨੂੰ ਚੈੱਕ ਕੀਤਾ ਜਾ ਰਿਹਾ ਆ ਤੇ ਜੋ ਵੀ ਸਰਚ ਦੌਰਾਨ ਕੋਈ ਇਤਰਾਜ਼ਯੋਗ ਵਸਤੂ ਜਾਂ ਗਲਤ ਅਨਸਰ ਮਿਲੂਗਾ, ਉਹਦੇ ਮੁਨਾਸਬ ਕਾਰਵਾਈ ਕੀਤੀ ਜਾਊਗੀ।
ਕੀ ਕਹੋਗੇ ਸਰ, ਜਿਹੜਾ ਨਸ਼ਾ ਵੇਚਣ ਵਾਲੇ ਨੇ ਹਜੇ ਤੱਕ ਵੀ ਜਿਹੜੇ ਹੈਗੇ ਆ ਹਟ ਨਹੀਂ ਰਹੇ ਹੈਗੇ, ਕੀ ਸਖਤ ਤਾੜਨਾ ਦਓਗੇ?
ਦੇਖੋ, ਨਸ਼ਿਆਂ ਦੇ ਹਟਾਉਣ ਲਈ ਤਾਂ ਬਿਲਕੁਲ ਜ਼ੀਰੋ ਟੋਲਰੈਂਸ ਆ, ਜੋ ਸਰਕਾਰ ਦੀਆਂ ਹਦਾਇਤਾਂ ਜਾਂ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਆ। ਅਸੀਂ ਤੇ ਇਹੀ ਤਾੜਨਾ ਕਰਾਂਗੇ ਵੀ ਜੇ ਆਪਣੇ ਆਪ ਸੁਧਰ ਜਾਣ ਠੀਕ ਆ, ਨਹੀਂ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਏ ਵੀ ਜਾ ਰਹੇ ਆ ਤੇ ਲਏ ਵੀ ਜਾਣਗੇ।
ਸਰ, ਮੁਹੱਲਾ ਭੁੰਸੀ ਹੌਟਸਪੌਟ ਦੇ ਉੱਤੇ ਹੈਗਾ ਤੇ 20 ਦਫਾ ਮਤਲਬ ਹੋ ਗਏ ਨੇ, ਕੋਈ ਇਦਾਂ ਦਾ ਕੋਈ ਵੱਡਾ ਸਮਗਲਰ, ਕੋਈ ਇਦਾਂ ਦੀ ਕੋਈ ਚੀਜ਼ ਸਾਹਮਣੇ ਨਹੀਂ ਆਈ ਹਜੇ ਤੱਕ ਲੋਕਾਂ ਦੇ ਕਹਿਣ ਦੇ ਮੁਤਾਬਕ, ਤੇ ਹੌਟਸਪੌਟ ਮੰਨਿਆ ਜਾਂਦਾ ਹੈ। ਇਹ ਕਾਰਨ ਕੀ ਹੈ ਕਿ ਉਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ, ਕੀ ਹੈ?
ਦੇਖੋ, ਜਿਹੜੇ ਵੀ ਹੌਟਸਪੌਟ ਆਇਡੈਂਟੀਫਾਈ ਕੀਤੇ ਗਏ ਆ, ਉਸ ਮਹੱਲੇ ਦਾ ਜਾਂ ਉਹਨਾਂ ਦੇ ਰਿਕਾਰਡ ਮੁਤਾਬਕ ਹੀ ਕੀਤੇ ਗਏ ਆ ਤੇ ਇਹਦੇ 'ਚ ਕਾਫੀ ਮੁਕੱਦਮੇ ਦਰਜ ਵੀ ਕਰੇ ਆ ਪਿਛਲੇ ਸਮੇਂ ਦੇ ਵਿੱਚ ਤੇ ਹੁਣ ਵੀ ਐਫਰਟਸ ਚੱਲ ਰਹੇ ਆ, ਕੋਈ ਵੀ ਬਖਸ਼ਿਆ ਨਹੀਂ ਜਾਊਗਾ।
ਕੋਈ ਇਦਾਂ ਦੀ ਇਸ ਮੁਹੱਲੇ 'ਚ ਕੋਈ ਪ੍ਰਾਪਰਟੀ ਦਾ ਇਦਾਂ ਦਾ ਕੋਈ ਆਇਆ ਜਿਹਦੇ 'ਚ?
ਚੱਲ ਰਿਹਾ ਜੀ, ਹਜੇ search operation ਚੱਲ ਰਿਹਾ ਆ। search operation ਮੁਕੰਮਲ ਹੋਣ ਤੇ ਸਾਰਾ ਕੁਝ ਕਲੀਅਰ ਹੋ ਜਾਊਗਾ। ਅੱਜ ਜਿਹੜਾ ਇਹ ਭੁੰਸੀ ਪਿੰਡ ਆ, ਇਹ ਮਹੱਲਾ ਆ, ਇਹ ਸਾਡੇ ਹੌਟਸਪੌਟ ਆ। ਅੱਜ ਇਹਦਾ ਕਾਰਡਨ ਕਰਕੇ ਸਰਚ ਕੀਤੀ ਗਈ ਆ। ਇਹ ਕਾਰਡਨ ਤੇ ਸਰਚ ਦੇ ਵਿੱਚ ਕਰੀਬ 5 ਜੀਓ ਆਫੀਸਰ ਸਾਹਿਬਾਨਾਂ ਨੇ, 100 ਦੇ ਕਰੀਬ ਬਾਕੀ ਮੁਲਾਜ਼ਮਾਂ ਨੇ ਭਾਗ ਲੈ ਰਹੇ ਆ ਤੇ ਹਰੇਕ ਜਿਹੜੀ ਇਹਦੀ ਆ ਪ੍ਰੋਪਰ ਜਿਹੜਾ ਹਰੇਕ ਗਲਤ ਅਨਸਰ ਨੂੰ ਚੈੱਕ ਕੀਤਾ ਜਾ ਰਿਹਾ ਆ ਤੇ ਜੋ ਵੀ ਸਰਚ ਦੌਰਾਨ ਕੋਈ ਇਤਰਾਜ਼ਯੋਗ ਵਸਤੂ ਜਾਂ ਗਲਤ ਅਨਸਰ ਮਿਲੂਗਾ, ਉਹਦੇ ਮੁਨਾਸਬ ਕਾਰਵਾਈ ਕੀਤੀ ਜਾਊਗੀ।
ਕੀ ਕਹੋਗੇ ਸਰ, ਜਿਹੜਾ ਨਸ਼ਾ ਵੇਚਣ ਵਾਲੇ ਨੇ ਹਜੇ ਤੱਕ ਵੀ ਜਿਹੜੇ ਹੈਗੇ ਆ ਹਟ ਨਹੀਂ ਰਹੇ ਹੈਗੇ, ਕੀ ਸਖਤ ਤਾੜਨਾ ਦਓਗੇ?
ਦੇਖੋ, ਨਸ਼ਿਆਂ ਦੇ ਹਟਾਉਣ ਲਈ ਤਾਂ ਬਿਲਕੁਲ ਜ਼ੀਰੋ ਟੋਲਰੈਂਸ ਆ, ਜੋ ਸਰਕਾਰ ਦੀਆਂ ਹਦਾਇਤਾਂ ਜਾਂ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਆ। ਅਸੀਂ ਤੇ ਇਹੀ ਤਾੜਨਾ ਕਰਾਂਗੇ ਵੀ ਜੇ ਆਪਣੇ ਆਪ ਸੁਧਰ ਜਾਣ ਠੀਕ ਆ, ਨਹੀਂ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਏ ਵੀ ਜਾ ਰਹੇ ਆ ਤੇ ਲਏ ਵੀ ਜਾਣਗੇ।
ਸਰ, ਮੁਹੱਲਾ ਭੁੰਸੀ ਹੌਟਸਪੌਟ ਦੇ ਉੱਤੇ ਹੈਗਾ ਤੇ 20 ਦਫਾ ਮਤਲਬ ਹੋ ਗਏ ਨੇ, ਕੋਈ ਇਦਾਂ ਦਾ ਕੋਈ ਵੱਡਾ ਸਮਗਲਰ, ਕੋਈ ਇਦਾਂ ਦੀ ਕੋਈ ਚੀਜ਼ ਸਾਹਮਣੇ ਨਹੀਂ ਆਈ ਹਜੇ ਤੱਕ ਲੋਕਾਂ ਦੇ ਕਹਿਣ ਦੇ ਮੁਤਾਬਕ, ਤੇ ਹੌਟਸਪੌਟ ਮੰਨਿਆ ਜਾਂਦਾ ਹੈ। ਇਹ ਕਾਰਨ ਕੀ ਹੈ ਕਿ ਉਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ, ਕੀ ਹੈ?
ਦੇਖੋ, ਜਿਹੜੇ ਵੀ ਹੌਟਸਪੌਟ ਆਇਡੈਂਟੀਫਾਈ ਕੀਤੇ ਗਏ ਆ, ਉਸ ਮਹੱਲੇ ਦਾ ਜਾਂ ਉਹਨਾਂ ਦੇ ਰਿਕਾਰਡ ਮੁਤਾਬਕ ਹੀ ਕੀਤੇ ਗਏ ਆ ਤੇ ਇਹਦੇ 'ਚ ਕਾਫੀ ਮੁਕੱਦਮੇ ਦਰਜ ਵੀ ਕਰੇ ਆ ਪਿਛਲੇ ਸਮੇਂ ਦੇ ਵਿੱਚ ਤੇ ਹੁਣ ਵੀ ਐਫਰਟਸ ਚੱਲ ਰਹੇ ਆ, ਕੋਈ ਵੀ ਬਖਸ਼ਿਆ ਨਹੀਂ ਜਾਊਗਾ।
ਕੋਈ ਇਦਾਂ ਦੀ ਇਸ ਮੁਹੱਲੇ 'ਚ ਕੋਈ ਪ੍ਰਾਪਰਟੀ ਦਾ ਇਦਾਂ ਦਾ ਕੋਈ ਆਇਆ ਜਿਹਦੇ 'ਚ?
ਚੱਲ ਰਿਹਾ ਜੀ, ਹਜੇ search operation ਚੱਲ ਰਿਹਾ ਆ। search operation ਮੁਕੰਮਲ ਹੋਣ ਤੇ ਸਾਰਾ ਕੁਝ ਕਲੀਅਰ ਹੋ ਜਾਊਗਾ।